ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ, ਮੈਂ ਸਹੁੰ ਦਾ ਬਾਈਕਾਟ ਕਰਦਾ। ਬਹੁਤ ਬਹੁਤ ਧੰਨਵਾਦ।
ਜ਼ੀਰਾ ਸਾਹਿਬ, ਜ਼ੀਰਾ ਸਾਹਿਬ, ਉਹ ਜ਼ੀਰਾ ਸਾਹਿਬ।
ਕਾਂਗਰਸ ਦੇ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੂੰ ਕਾਂਗਰਸ ਨੇ ਅੱਜ ਸਸਪੈਂਡ ਕਰ ਦਿੱਤਾ ਹੈ। ਅਨੁਸ਼ਾਸਨਹੀਨਤਾ ਦੇ ਚੱਲਦਿਆਂ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੇ ਕੁਲਬੀਰ ਸਿੰਘ ਜ਼ੀਰਾ ਨੂੰ ਸਸਪੈਂਡ ਕੀਤਾ ਹੈ। ਆਪਣੇ ਸਸਪੈਂਸ਼ਨ ਉੱਤੇ ਕੁਲਬੀਰ ਸਿੰਘ ਜ਼ੀਰਾ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਉਸ ਦੀ ਲੜਾਈ ਜਾਰੀ ਰਹੇਗੀ। ਇਸ ਤੋਂ ਪਹਿਲਾਂ ਆਪਣੀ ਸਰਕਾਰ ਦੇ ਦਾਅਵਿਆਂ ਤੇ ਸਵਾਲ ਚੁੱਕਣ ਵਾਲੇ ਕੁਲਬੀਰ ਸਿੰਘ ਜ਼ੀਰਾ ਨੇ ਪਾਰਟੀ ਦੇ ਕਾਰਨ ਦੱਸੋ ਨੋਟਿਸ ਦਾ ਜਵਾਬ ਵੀ ਭੇਜਿਆ ਸੀ। ਸੂਬਾ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੂੰ ਈਮੇਲ ਜ਼ਰੀਏ ਦਿੱਤੇ ਗਏ ਜਵਾਬ ਵਿੱਚ ਜ਼ੀਰਾ ਨੇ ਕਿਹਾ ਸੀ ਕਿ ਫਿਰੋਜ਼ਪੁਰ 'ਚ ਨਸ਼ਿਆਂ ਬਾਰੇ ਜੋ ਉਸਨੇ ਕਿਹਾ ਹੈ ਉਹ ਸੱਚ ਹੈ, ਪਰ ਸਰਕਾਰ ਜਾਂ ਮੁੱਖ ਮੰਤਰੀ ਦੇ ਸ਼ਾਨ ਦੇ ਖਿਲਾਫ ਉਸਨੇ ਕੁਝ ਵੀ ਨਹੀਂ ਬੋਲਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ੀਰਾ ਨੇ ਜਨਤਕ ਮੰਚ ਤੇ ਪੰਜਾਬ ਪੁਲਿਸ ਖਿਲਾਫ ਆਪਣਾ ਗੁੱਸਾ ਜ਼ਾਹਿਰ ਕੀਤਾ ਸੀ ਅਤੇ ਪ੍ਰੋਗਰਾਮ ਦਾ ਬਾਈਕਾਟ ਕਰਕੇ ਪਾਰਟੀ ਦੀ ਕਿਰਕਰੀ ਵੀ ਕੀਤੀ ਸੀ। ਜ਼ੀਰਾ ਨੇ ਇਸ ਮੌਕੇ ਇਲਜ਼ਾਮ ਲਗਾਏ ਸਨ ਕਿ ਫਿਰੋਜ਼ਪੁਰ ਰੇਂਜ ਦੇ ਆਈਜੀ ਮੁਖਵਿੰਦਰ ਸਿੰਘ ਛੀਨਾ ਨਸ਼ਾ ਤਸਕਰਾਂ ਦੀ ਮਦਦ ਕਰਦੇ ਹਨ। ਪਾਰਟੀ ਨੇ ਆਪਣੇ ਵਿਧਾਇਕ ਵੱਲੋਂ ਲਾਏ ਗਏ ਇਲਜ਼ਾਮਾਂ ਦੀ ਜਾਂਚ ਦੀ ਬਜਾਏ ਉਸ ਨੂੰ ਹੀ ਝਟਕਾ ਦੇ ਦਿੱਤਾ ਹੈ। ਹਾਲਾਂਕਿ ਜ਼ੀਰਾ ਨੇ ਬੀਤੀ ਚੌਦਾਂ ਤਰੀਕ ਨੂੰ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸੁਰੇਸ਼ ਅਰੋੜਾ ਨਾਲ ਵੀ ਮੁਲਾਕਾਤ ਕੀਤੀ ਸੀ ਅਤੇ ਆਈਜੀ ਛੀਨਾ ਵਿਰੁੱਧ ਜਾਂਚ ਕਰਨ ਦੀ ਮੰਗ ਕੀਤੀ ਸੀ। ਉਹਨਾਂ ਇਹ ਦਾਅਵਾ ਕੀਤਾ ਸੀ ਕਿ ਡੀਜੀਪੀ ਛੀਨਾ ਵਿਰੁੱਧ ਜਾਂਚ ਦੇ ਨਿਰਦੇਸ਼ ਵੀ ਦਿੱਤੇ ਹਨ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ, ਪਰ ਉਸ ਦੇ ਉਲਟ ਅੱਜ ਪੰਜਾਬ ਕਾਂਗਰਸ ਨੇ ਉਲਟਾ ਜ਼ੀਰਾ ਦੇ ਖਿਲਾਫ ਹੀ ਅਨੁਸ਼ਾਸਨਿਕ ਕਾਰਵਾਈ ਕਰ ਦਿੱਤੀ ਹੈ।
ਹਰ ਕਿਸਮ ਦੀ ਸਿਕਿਉਰਿਟੀ, ਜ਼ੀਰਾ ਸਾਹਿਬ ਨੇ ਜੋ ਇਲਜ਼ਾਮ ਲਗਾਏ ਆ, ਉਹਨਾਂ ਦੀ ਨਿਰਪੱਖ ਤੌਰ ਤੇ ਜਾਂਚ ਹੋਊਗੀ। ਬਿਲਕੁਲ ਜਿਹੜਾ ਵੀ ਕੋਈ ਅਫਸਰ, ਮੁਲਾਜ਼ਮ, ਕੋਈ ਵੀ ਪੋਲੀਟੀਕਲ ਲੀਡਰ ਇਨਵੋਲਵ ਹੋਇਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ, because this is rule of law. But Zira ਸਾਹਿਬ ਨੂੰ ਪਾਰਟੀ ਦੇ ਇਨਡਿਸਪਲਿਨ ਕਰਕੇ he has been suspended from the party till further notice. ਕਿੰਨੇ ਸਾਲ? ਦੇਖੋ, ਕੋਈ ਸਾਲ ਸੂਲ ਦੇ ਨਹੀਂ, we will look into the issue is being examined. Party high command and party has taken very serious note of this gross indiscipline for undermining the effort made by Captain Amarinder Singh ji led Congress party in terms of containing drugs and establishing law and order in Punjab. ਉਹਨੂੰ ਲੈ ਕੇ ਜੋ ਉਹਨਾਂ ਨੇ ਗ੍ਰੋਸ ਇਨਡਿਸਪਲਿਨ ਕੀਤਾ, ਉਹਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ।
ਮੈਨੂੰ ਦੱਸੋ, ਸਹੁੰ ਕਿਹੜੀ ਗੱਲ ਦੀ ਖਾਣੀ ਹੈ? ਸਾਨੂੰ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਔਰ ਜਿੰਨੇ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਕਰ ਸਕਦੇ। ਔਰ ਮੈਂ badal ਸਾਹਿਬ ਦੱਸਣਾ ਚਾਹੁੰਦਾ, ਇਹ ਪੈਂਤੀ ਸਾਲਾਂ ਦੇ ਮੁੰਡੇ ਨੂੰ ਜੀਰੇ ਵਾਲਿਆਂ ਨੇ ਐਮਐਲਏ ਬਣਾਇਆ। ਉਹ ਜੀਰੇ ਵਾਲਿਓ, ਖੜੇ ਹੋ ਕੇ ਦੱਸੋ, ਕੋਈ ਇੱਕ ਬੰਦਾ ਕਹਦੇ ਜੇ ਮੈਂ ਐਮਐਲਏ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਹੁਣੇ ਅਸਤੀਫਾ ਦੇ ਦਿਆਂਗਾ। ਕੋਈ ਇੱਕ ਬੰਦਾ ਕਹਦੇ।
ਕੋਈ ਇੱਕ ਬੰਦਾ ਕਹਦੇ। ਮੈਨੂੰ ਮੈਨੂੰ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਇਹਨਾਂ ਨੇ ਨਹੀਂ ਪਾਉਣੀਆਂ। ਔਰ ਮੇਰੀ ਗੱਲ ਸੁਣ ਲਓ ਜੀਰੇ ਵਾਲਿਓ, ਤੁਸੀਂ ਸਹੁੰ ਖਾ ਕੇ ਆਇਓ, ਸਹੁੰ ਖਾ ਕੇ ਆਇਓ, ਪਰ ਮੈਂ ਭਰਾਓ ਇਸ ਸਟੇਜ ਤੇ ਨਹੀਂ ਖੜ ਸਕਦਾ। ਮੈਂ ਆਪਦੇ ਜਜ਼ਬਾਤ ਰੱਖਣੇ ਸੀ। ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ। ਮੈਂ ਸਹੁੰ ਦਾ ਬਾਈਕਾਟ ਕਰਦਾ। ਬਹੁਤ ਬਹੁਤ ਧੰਨਵਾਦ।
ਜ਼ੀਰਾ ਸਾਹਿਬ, ਜ਼ੀਰਾ ਸਾਹਿਬ, ਉਹ ਜ਼ੀਰਾ ਸਾਹਿਬ।
Bureau report, Punjab today.